ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਬਾਈ ਜੀ। ਮੈਂ ਆਪਣਾ ਇਸ ਕਰਕੇ ਕਹਿੰਦਾ ਵੀ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਮੈਂ ਧੰਨਵਾਦ ਤੇ ਸਵਾਗਤ ਕਰਦਾ। ਤੁਸੀਂ ਇੱਥੋਂ ਤੱਕ ਪ੍ਰੀਤ ਬਾਈ ਨੂੰ ਪਹੁੰਚਾਇਆ। YouTube family ਜਿਹੜੀ ਆਪਣੀ 15,000 ਪਲੱਸ ਹੋ ਚੁੱਕੀ ਹੈ। ਮੈਂ ਚਾਹੂੰਗਾ ਹਰ ਵੀਡੀਓ ਨੂੰ ਤੁਸੀਂ ਰੱਜ ਕੇ ਪਿਆਰ ਦੇ ਕੇ ਦੂਰ ਤੱਕ ਪਹੁੰਚਾਇਓ। ਜਿੰਨੇ ਵੀ ਵੀਰ ਗੱਡੀਆਂ ਲੈ ਕੇ ਆਉਂਦੇ, ਉਹਨਾਂ ਨੂੰ ਹਰ ਇਮਾਨਦਾਰੀ ਨਾਲ ਕੁਛ ਨਾ ਕੁਛ ਅਵੇਅਰ ਕਰੀਦਾ। ਮਾੜੇ Shocker ਗੱਡੀ ਦੀ ਲਾਈਫ ਕਿਵੇਂ ਖਰਾਬ ਕਰਦੇ ਆ। ਮਾੜੇ ਹੱਥਾਂ ਵਿੱਚ ਤੇ ਮਾੜਾ ਸਮਾਨ ਦੋਨੇ ਹੋਵੇ ਤੇ ਗੱਡੀ ਦੀ ਲਾਈਫ ਬਣਦੀ ਨਹੀਂ। ਬੇਟਾ, ਨੇੜੇ ਆ ਜਾਓ। Shocker ਦਿੱਲੀ ਮੇਡ ਹੈ ਜੀ ਆਹ ਵਾਲੇ। ਦੂਰ ਥੋੜ੍ਹਾ ਜਿਹਾ ਦਿਖਾ ਕੇ ਕਵਰ ਕਰਿਓ ਬੇਟਾ। ਦਿੱਲੀ ਵਾਲੇ Shocker ਨੇ, ਕਸਟਮਰ Shocker ਪਵਾ ਕੇ ਆਇਆ ਹੈ ਤੇ ਆ ਮਾਊਂਟ ਤੇ ਬੈਰਿੰਗ ਖਰਾਬ ਹੈ। ਗੱਡੀ ਦੀ ਪੈਕਿੰਗ ਉੱਚੀ ਕਰਕੇ ਪਾਇਆ ਹੋਇਆ ਹੈ। ਜਦੋਂ ਇਹ ਸਪਰਿੰਗ ਘੁੱਟ ਦਿੰਨੇ ਆ, ਅਸਰ ਕਿੱਥੇ ਹੁੰਦਾ? ਆ ਜਾਓ ਬੇਟਾ, ਨੇੜੇ ਆਇਓ। ਮਾਊਂਟ ਟੁੱਟੇ ਹੋਏ ਹੈ, ਕਸਟਮਰ ਨੂੰ ਆਪਾਂ ਦੱਸ ਚੁੱਕੇ ਆ, Shocker ਜੰਪ ਨਹੀਂ ਲੈਂਦੇ। ਸੋ ਪ੍ਰੀਤ ਬਾਈ ਦਾ ਇੰਨਾ ਕੁ ਮਾਣ ਜ਼ਰੂਰ ਰੱਖ ਲਓ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਚੰਗੇ ਮਾਊਂਟ ਹੋਣ, ਟਾਇਰਾਂ ਦੀ ਸਾਊਂਡ ਨੂੰ ਗੱਡੀ ਦੇ ਕੈਬਨ ਤੱਕ ਨਹੀਂ ਜਾਣ ਦਿੰਦੇ, ਇਹ ਇੱਥੇ ਪੈਂਦੇ ਨੇ, ਠੀਕ ਹੈ ਜੀ। ਸੋ ਇਸ ਦੀ ਜਿਹੜੀ ਗੱਡੀ ਦੀ ਪੈਕਿੰਗ ਪਾ ਕੇ ਆ 1.5 ਇੰਚ, 1.25 ਇੰਚ ਦੀ ਪੈਕਿੰਗ ਪਾਈ ਹੈ, ਉਹ ਗਲਤ ਹੈ। ਉਹਦੇ ਨਾਲ ਗੱਡੀ ਦਾ Comfort ਖਤਮ ਹੁੰਦਾ ਹੈ। ਸੋ ਆਜੋ, ਆਜੋ ਬੇਟਾ। ਬੇਟਾ, ਪੁਰਾਣੇ ਚੌਂਟੇ ਲੈ ਕੇ ਆਇਓ ਜਿਹੜੇ ਵਿੰਗੇ ਸੀ ਬੇਟਾ, ਵਿੰਗੇ ਚੌਂਟੇ ਲੈ ਕੇ ਆਇਓ। ਦੋਸਤੋ, ਚੌਂਟੇ ਮੈਂ ਪਾਏ ਆ ਜੀ, ਬੂਟ ਅੱਜ ਮੈਂ ਪਾਏ ਆ। ਆ ਜਿਹੜੇ ਐਂਡ ਤੇ ਬਾਲ ਜੁਆਇੰਟ ਹੈ, ਇਹ ਗਲਤ ਪੈ ਗਏ, ਇਹਦਾ ਕੰਪਲੀਟ ਸਟੀਅਰਿੰਗ ਪੈਣਾ ਚਾਹੀਦਾ ਸੀ। ਬੇਟਾ, ਗੱਡੀ ਉੱਚੀ ਚੱਕਿਓ, ਆ ਬੰਪਰ ਖੜਕ ਰਿਹਾ ਸੀ। ਮੈਨੂੰ ਬੇਟਾ ਫੜਾ ਦਿਓ, ਗੱਡੀ ਤਾਂਹ ਚੱਕ ਲਓ। ਸੋ ਦੋ ਵੀਰ ਜੀ ਜੁੜੇ ਆ, ਸੋ ਧੰਨਵਾਦ ਵੀਰ ਜੀ, ਤਿੰਨ ਵੀਰ ਜੀ ਜੁੜੇ ਆ, ਬਹੁਤ ਧੰਨਵਾਦ। ਆਪ ਜੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਗੱਡੀ ਹੈ ਜਿਹੜੀ ਦੋਸਤ ਪਿਆਰ ਕਰਕੇ ਆਉਂਦੇ ਆ। ਇਹਦਾ ਨੱਕਾ ਟੁੱਟਿਆ ਹੋਇਆ ਸੀ ਤੇ ਮੈਂ ਇਦਾਂ ਹੀ ਇਹਨੂੰ ਐਜ਼ it is ਖੜਾਤਾ। ਇਸ ਪਾਸੇ ਨੱਕਾ ਲੱਗਿਆ ਹੋਇਆ ਸੀ, ਆ ਪੈਕਿੰਗਾਂ ਹੈ ਨਹੀਂ ਸੀ, ਇਹ ਪੈਕਿੰਗਾਂ ਪਾ ਕੇ ਇਹਦਾ ਖੜਕਾ ਹਟਾਇਆ। ਇੱਧਰ ਆਓ ਬੇਟਾ, ਆਹ ਚੀਜ਼ ਬੈਂਡ ਕੀਤੀ ਹੋਈ ਹੈ। ਜਾਂ ਤਾਂ ਕਸਟਮਰ ਤੇ ਨਾਲੇ ਮਕੈਨਿਕ ਵੀ ਇਹ ਜ਼ਰੂਰ ਸਮਝ ਲਓ ਵੀ ਯਾਰ ਚੰਦ ਪੈਸਿਆਂ ਪਿੱਛੇ ਅਧੂਰਾ ਕੰਮ ਨਾ ਕਰਿਆ ਕਰੋ, ਅਗਲੇ ਨੂੰ ਜਵਾਬ ਦੇ ਦਿਆ ਕਰੋ। ਆ ਜਿੰਨਾ ਵਿੰਗਾ ਹੋ ਗਿਆ, ਇਹ ਬੰਪਰ ਨਾ ਖੜਕ ਰਿਹਾ ਸੀ, ਬੰਪਰ ਸਾਰਾ ਹੀ ਪੇਚਾਂ ਨਾਲ ਲੱਗਿਆ ਹੋਇਆ ਸੀ। ਚੌਂਟੇ ਦੀ ਜੋ ਹਾਲਤ ਸੀ ਉਹ ਮੈਂ ਤੁਹਾਨੂੰ ਦਿਖਾਉਣਾ ਹੈ। ਚੌਂਟੇ ਮੈਂ ਚੇਂਜ ਕਰ ਚੁੱਕਾ ਹੈਗਾ, ਡਿਸਕ ਪੈਡ ਮੈਂ ਪਾ ਚੁੱਕਿਆ, ਟੂਲ ਮੈਂ ਲਵਾ ਲਏ, ਬੈਰਿੰਗ ਮੈਂ ਇਹਦੇ ਪਾਤੇ, ਐਂਡ ਬਾਲ ਜੁਆਇੰਟ ਗਲਤ ਪੈ ਗਏ, ਬੂਟ ਮੈਂ ਪਾਏ ਆ। ਕਸਟਮਰ ਨੂੰ ਮੈਂ ਸੁਨੇਹਾ ਭੇਜਿਆ ਵੀ ਬਾਈ ਜੀ Shocker ਤੁਹਾਡੇ ਮੈਂ ਚਾਹੁੰਦਾ ਵੀ ਚੇਂਜ ਕਰ ਦਈਏ। ਸੋ ਆਜੋ ਬੇਟਾ, ਫੋਨ ਚੱਕੀਂ, ਆਜੋ ਬੇਟਾ।
ਆਈਂ ਬੇਟਾ, ਤੁਸੀਂ ਦੇਖੋ ਵੀ ਟਾਇਰ ਚੱਲ ਪਾਉਣਗੇ। ਦੂਜਾ ਵੀ ਦਿਖਾਓ ਬੇਟਾ। ਬੇਟਾ, ਇੱਕ ਪੇਚਕਸ ਲੈ ਕੇ ਆਇਓ। ਮੈਂ ਇੱਥੇ ਗੱਲ ਕਰਨੀ ਚਾਹੁੰਦਾ ਹਾਂ, ਕਾਰਾਗਰੀ ਕੀ ਹੁੰਦੀ ਹੈ। ਨਾ ਤਾਂ ਇਹ ਮੈਂ ਇਹ ਵੀਰ ਜੀ ਦੀ ਨਹੀਂ ਗੱਲ ਕਰਦਾ, ਇਹ ਕਪੂਰਥਲੇ ਕੋਲੋਂ ਆਏ ਆ, ਬੈਗੋਵਾਲ ਤੋਂ, ਠੀਕ ਹੈ। ਮਕੈਨਿਕ ਵੀਰਾਂ ਦੀ ਵੀ ਗਲਤੀ ਮੈਂ ਗਿਣਦਾ ਹਾਂ, ਕਿਉਂਕਿ ਅਧੂਰਾ ਜਿਹਾ ਕੰਮ ਸਿੱਖ ਕੇ ਕੰਮ ਕਰਦੇ ਆ। ਨਾ ਯਾਰ, ਇਦਾਂ ਨਾ ਕਰਿਆ ਕਰੋ। ਮੈਂ ਤੁਹਾਡੇ ਹੱਕ ਦੀ ਵੀਡੀਓ ਪਾਉਂਦਾ ਰਹਿੰਦਾ। ਲੋਕ ਕਹਿੰਦੇ ਨੇ ਵੀ ਬਾਈ ਜੀ, ਮਕੈਨਿਕ ਜਵਾਕਾਂ ਨੂੰ ਲਾ ਰੱਖਦੇ ਆ। ਠੀਕ ਹੈ, ਆ ਜਾ ਬੇਟਾ, ਨੇੜੇ ਆ। ਮੈਂ ਹੁਣ ਇਸ ਤੋਂ ਉੱਪਰ ਗੱਲ ਕੋਈ ਨਹੀਂ ਕਰੂੰਗਾ। ਜਿੱਥੇ ਆ ਬੇਟਾ, ਇੱਥੇ ਆਈਂ, ਆ ਚੀਜ਼ ਦਿਖਾਈ ਬੇਟਾ। ਇਹ ਇੱਥੇ ਟਾਂਕਾ ਲੱਗਿਆ, ਵੇਖੋ, ਆ ਲੱਗਾ ਹੋਇਆ ਨਾ ਟਾਂਕਾ, ਟਾਂਕਾ ਇੱਥੇ ਵੀ ਲੱਗਾ ਹੋਇਆ। ਜਿੱਥੇ ਟਾਂਕਾ ਲੱਗਿਆ ਹੈ, ਉਸ ਥਾਂ ਦੇ ਉੱਤੇ ਜਿਹੜੀ ਰਬੜ ਹੈ, ਉਹ ਆਪਣੀ ਸਪੇਸ ਛੱਡ ਦੂ, ਕਿਉਂਕਿ ਮੱਚ ਜਾਂਦਾ ਹੈ। ਇੱਧਰ ਦੇਖੋ, ਆਹ ਦੇਖੋ, ਮੇਨ ਬਿਗਨ ਚੱਕ ਕੇ ਲੈ ਕੇ ਆਓ ਬੇਟਾ। ਸੋ ਸੱਜਣੋ, ਮੇਰੀ ਕੋਸ਼ਿਸ਼ ਹੁੰਦੀ ਹੈ ਵੀ ਕਿਸੇ ਵਿਅਕਤੀ ਨੂੰ ਗੁੰਮਰਾਹ ਨਾ ਕੀਤਾ ਜਾਵੇ। ਮੈਂ ਉਦਾਂ ਦੀ ਵੀਡੀਓ ਕਿਤੇ ਨਹੀਂ ਪਾਉਣਾ ਚਾਹੁੰਦਾ ਜਿਹਦੇ ਤੋਂ ਅਸੀਂ ਵੱਧ ਮਸਾਲਾ ਲਾ ਕੇ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕਰਦੇ। ਮੇਰੀ ਵੀਡੀਓ ਅਜਿਹੀ ਵੀਡੀਓ ਹੈ ਜਿਹੜੀ ਤੁਹਾਨੂੰ ਨੌਲੇਜ ਪ੍ਰੋਪਰ ਦੇਊਗੀ, ਪਰ ਫਿਰ ਵੀ ਜਿਹੜੇ ਦੋਸਤ ਕੰਮ ਸਿੱਖ ਜਾਂਦੇ ਸਾਡੇ ਤੋਂ, ਬਹੁਤ ਬਹੁਤ ਧੰਨਵਾਦ ਹੈ, ਐਪਰੀਸ਼ੀਏਟ ਜ਼ਰੂਰ ਕਰਿਆ ਕਰੋ। ਇਹ ਆਪ ਜੀ ਨੂੰ ਹੰਬਲ ਰਿਕੁਐਸਟ ਕਰਦਾ ਮੈਂ। ਇੱਥੇ ਮੈਂ ਇੱਕ ਛੋਟੀ ਜਿਹੀ ਗੱਲ ਕਹਿ ਦੇਵਾਂ, ਇੱਕ ਆਦਮੀ ਦੇ ਤੇ ਦੂਜੇ ਆਦਮੀ ਦੇ ਪ੍ਰਤੀ ਇੱਕ ਦੂਜੇ ਦੀ ਨਫ਼ਰਤ ਦੀ ਭਾਵਨਾ ਹੋ ਗਈ ਹੈ। ਹਰੇਕ ਵਿਅਕਤੀ ਇੱਕ ਤੇ ਦੂਜੇ ਨੂੰ ਚੋਰ ਸਮਝਦਾ ਹੈ। ਬੜੇ ਸਾਰੇ ਦੋਸਤ ਆਉਂਦੇ ਨੇ, ਅਸੀਂ ਜੀ ਬਲਾਈਂਡ ਫੇਥ ਕਰਕੇ ਆਏ ਹਾਂ। ਅਸੀਂ ਬਾਈ ਜੀ ਉਸ ਤੋਂ ਜ਼ਿਆਦਾ ਫੇਥ ਕਰਦੇ ਹਾਂ ਤੁਹਾਡੇ ਤੇ। ਕੰਮ ਕਰਨ ਵਾਸਤੇ ਰੋਟੀ ਫਰੋਟੀ ਲੇਟ ਕਰ ਦਿੰਦੇ ਆ, ਤੁਹਾਨੂੰ ਸਮਝਾਉਣਾ ਚਾਹੁੰਦੇ ਆ। ਜਦੋਂ ਤੁਹਾਨੂੰ ਸਮਝ ਜਿਹੀ ਆ ਜਾਂਦੀ ਹੈ, ਮੁੜ ਕੇ ਤੁਸੀਂ ਪਤਾ ਕੀ ਕਹਿੰਦੇ ਹੁੰਦੇ ਹੋ? ਸੌਰੀ ਭਾਜੀ, ਆਹ ਕੰਮ ਤਾਂ ਐਂ ਛੱਡ ਦਿਓ, ਅਸੀਂ ਉੱਥੋਂ ਕਰਾ ਲਾਂਗੇ। ਜਦੋਂ ਗੱਡੀ ਦਾ ਕੰਮ ਨੇੜੇ ਹੋਣ ਵਾਲਾ ਹੋ ਜਾਂਦਾ, ਉਦੋਂ ਵੀ ਤੁਸੀਂ ਇਹੀ ਗੱਲ ਕਰਦੇ ਹੋ। ਨਾ, ਇਦਾਂ ਨਾ ਕਰਿਆ ਕਰੋ। ਜਾ ਬੇਟਾ, ਜਾਇਓ ਨਾ ਦੂਰ ਬਾਹਲਾ, ਠੀਕ ਹੈ ਜੀ। ਸੋ ਆਪ ਜੀ ਨੂੰ ਹੰਬਲ ਰਿਕੁਐਸਟ ਹੈ। ਦੇਖੋ, ਮੈਂ ਉਹ ਸ਼ਬਦ ਵਰਤਾਂ ਚੰਗਾ ਨਹੀਂ ਲੱਗਦਾ। ਇਨਸਾਨ ਇੱਕ ਇਨਸਾਨ ਦੇ ਪ੍ਰਤੀ ਵਫਾਦਾਰੀ ਘੱਟ ਤੇ ਨਫ਼ਰਤ ਜ਼ਿਆਦਾ ਪੈਦਾ ਹੋ ਗਈ ਹੈ। ਮੇਰੇ ਕੋਲ ਵੀ ਕਈ ਵਿਅਕਤੀ ਆਏ ਨੇ, ਉਹਦੇ ਬਹੁਤ ਗੰਦੇ ਤੇ ਬੈਡ ਕਮੈਂਟ ਪਾਉਂਦੇ ਆ। ਠੀਕ ਹੈ ਜੀ। ਜਦੋਂ ਅਸੀਂ ਤੁਹਾਡੇ ਕੰਮ ਨੂੰ ਕਰਦੇ ਆ ਨਾ, ਤੇ ਤੁਹਾਡੇ ਲਈ ਲੇਬਰਾਂ ਫ੍ਰੀ ਕਰਕੇ ਤੁਹਾਡੀ ਗੱਡੀ ਤੇ ਲਾ ਦਿੰਦੇ ਆ, ਤੇ ਸ਼ਾਮ ਨੂੰ ਜਦੋਂ ਤੁਸੀਂ ਕਾਂਟਾ ਮਰਾਉਣੇ ਕੰਮ ਤੇ, ਤੇ ਜਿਹੜੀਆਂ ਮੇਰੀਆਂ ਹੋਰ ਗੱਡੀਆਂ ਮੋੜੀਆਂ ਬਾਈ ਜੀ, ਉਹ ਵੀ ਅਸੀਂ ਪ੍ਰਭਾਵਿਤ ਹੁੰਦੇ ਆ ਰੁਜ਼ਗਾਰ ਵੱਲੋਂ।
ਸਾਡਾ ਰੁਜ਼ਗਾਰ ਪ੍ਰਭਾਵਿਤ ਹੁੰਦਾ। ਕਿਉਂ? ਅਸੀਂ ਯਾਰ ਦਿਲ ਤੋਂ ਕੰਮ ਕਰਕੇ ਤੁਹਾਡੀ ਗੱਡੀ ਦੇ ਕੰਮ ਦੇ ਮੁਤਾਬਕ ਅਸੀਂ ਉਹ ਕੰਮ ਨੂੰ ਮੋੜ ਦਿੰਦੇ, ਯਾਰ ਤੁਹਾਨੂੰ ਸ਼ਾਮ ਨੂੰ ਮੋੜਨਾ ਤੇ ਤੁਸੀਂ ਸ਼ਾਮ ਤੱਕ ਇੰਨੇ ਕੁ ਸਵਾਰਥੀ ਹੋਏ ਨੇ, ਇਹਨੂੰ ਛੱਡ ਦਿਓ ਜੀ। ਸਾਡੇ ਨਾਲ ਧੱਕਾ ਬਾਈ ਜੀ। ਫਿਰ ਤੁਸੀਂ, ਮੈਂ ਕਹਿੰਦਾ ਬਾਈ ਜੀ ਧੱਕਾ ਹੀ ਸਮਝ ਲਓ। ਜੋ ਤੁਸੀਂ ਕੰਮ ਕਿਹਾ, ਮੰਨ ਲਓ ਵੀ ਕਿਸੇ ਕਰਿਆਨੇ ਵਾਲੇ ਦੇ ਚੀਜ਼ ਲੈਣ ਜਾਂਦੇ ਆ, ਅਗਲੇ ਕੋਲੇ ਹੈ ਨਹੀਂ ਤੇ ਤੁਸੀਂ ਆਰਡਰ ਪਾ ਕੇ ਮੰਗਾਉਣੇ, ਬਾਅਦ ਚ ਕਹੋ ਮੈਂ ਲੈਣੀ ਨਹੀਂ। ਬਾਈ ਜੀ ਉਹਦਾ ਕੀ ਕਸੂਰ, ਉਹਨੇ ਤੁਹਾਡੇ ਵਾਸਤੇ ਮੰਗਾਈ, ਉਹਦੀ ਵਿਕੇ ਅੱਜ ਤੇ ਉਹਦੀ ਵਿਕੇ ਕੱਲ੍ਹ ਤੇ ਉਹਦੀ ਚਾਹੇ ਨਾ ਵਿਕੇ। ਤੁਸੀਂ ਕਿਸੇ ਢਾਬੇ ਵਾਲੇ ਦੇ ਰੋਟੀਆਂ ਦਾ ਆਰਡਰ ਦਿੰਦੇ ਆ ਵੀ 50 ਬੰਦਿਆਂ ਦਾ ਬਾਈ ਜੀ ਸਾਡਾ ਖਾਣਾ ਹੈ, ਤੇ ਮੁੜ ਕੇ ਜਦੋਂ ਉਹਦਾ ਉਸ ਦਿਨ ਸੇਮ ਡੇ ਬੰਦੇ ਤੁਹਾਡੇ ਘੱਟ ਪਹੁੰਚਣ, ਨਾ ਵੀਰ ਜੀ ਅਸੀਂ ਤਾਂ 25 ਕੁ ਲਵਾਂਗੇ। ਜਿਹੜੀ ਉਹਨੇ ਆਟਾ ਗੁੰਨਿਆ ਪਿਆ, ਉਹਨੇ ਦਾਲਾਂ ਬਣਾਈਆਂ ਪਈਆਂ, ਭਾਜੀ ਉਹਦੀਆਂ ਵਿਕਣ ਚਾਹੇ ਨਾ ਵਿਕਣ, ਜਿੰਨੀਆਂ ਉਹਨੇ ਤੁਹਾਡੇ ਵਾਸਤੇ ਸਪੈਸ਼ਲ ਬਣਾਈਆਂ, ਕੀ ਉਹਦਾ ਕਸੂਰ ਹੈਗਾ? ਇੱਕ ਇਨਸਾਨ ਦੂਜੇ ਇਨਸਾਨ ਦੇ ਪ੍ਰਤੀ ਵਫਾਦਾਰੀ ਨਹੀਂ ਦਿਖਾਉਂਦਾ, ਸਿਆਣਪ ਬਹੁਤ ਦਿਖਾਉਂਦਾ ਹੈ। ਅਸੀਂ ਵੀ ਗੱਲਾਂ ਚ ਅੱਗੇ ਆ ਜਾਣਾ, ਅਗਲੇ ਨੇ ਮਾਈਕੋ ਮਾਰਨਾ, ਬਾਈ ਜੀ ਮਿਸਤਰੀ ਕੰਮ ਨਹੀਂ ਕਰਦੇ। ਮਿਸਤਰੀ ਵੀ ਮਾੜੇ ਨਹੀਂ ਬਾਈ ਜੀ, ਗਾਹਕ ਵੀ ਚੰਗੇ ਨਹੀਂ, ਸਾਰੇ ਮਾੜੇ ਨਹੀਂ ਗਾਹਕ, ਪੰਜੇ ਉਂਗਲਾਂ ਬਰੋਬਰ ਨਹੀਂ। ਮੈਂ ਗੱਲ ਵੀਡੀਓ ਦੇ ਵਿੱਚ ਸਪਸ਼ਟ ਜੀ ਕਰਕੇ ਕਹਿੰਦਾ, ਮੈਨੂੰ ਕੋਈ ਬਹੁਤ ਸਾਰੇ ਕਹਿੰਦੇ ਹੁੰਦੇ ਦੋਸਤ, ਯਾਰ ਇਹ ਗੱਲਾਂ ਨਾ ਕਿਹਾ ਕਰ। ਬਾਈ ਜੀ ਮਜਬੂਰੀ ਹੈ, ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ, ਬਖਸ਼ਿਸ਼ ਉਹਨਾਂ ਦੀ ਹੈ, ਜਿੰਨਾ ਚਿਰ ਉਹਨਾਂ ਦਾ ਹੱਥ ਹੈ ਤਾਂ ਜੋ ਮਰਜ਼ੀ ਦੁਨੀਆ ਉਲਟ ਹੋ ਜੇ, ਮੇਰਾ ਕੁਛ ਨਹੀਂ ਕਰ ਸਕਦਾ। ਗੁਰੂ ਮੇਰੇ ਵੱਲ ਹੈ, ਸਾਰੇ ਮਸਲੇ ਹੱਲ ਹੈ। ਇਦਾਂ ਦੀਆਂ ਹਰਕਤਾਂ ਨਾ ਕਰਿਆ ਕਰੋ, ਫਿਰ ਧੱਕਾ ਸਮਝੋ ਤੇ ਧੱਕਾ ਹੀ ਸਹੀ। ਇਹ ਧੱਕਾ ਨਹੀਂ, ਅਸੀਂ ਤੁਹਾਨੂੰ ਫ੍ਰੀ ਹੋ ਕੇ ਤੁਹਾਡੇ ਲਈ ਕੰਮ ਛੱਡ ਦਿੰਦੇ ਆ, ਕੀ ਸਾਡੀ ਲੇਬਰ ਉਦੋਂ ਫ੍ਰੀ ਬੈਠੀ ਰਵੇ? ਨਹੀਂ, ਇਦਾਂ ਨਾ ਕਰਿਆ ਕਰੋ। ਕੱਲ੍ਹ ਗੱਡੀ ਆਈ, ਉਹਦੇ ਪੀਸਾਂ ਦੀ ਹਾਲਤ ਇਹ ਸੀ। ਮੈਂ ਇਹ ਕਹਿੰਦਾ ਹੁੰਦਾ ਵੀ ਇੱਕ ਡਰਾਈਵਰ ਦੇ ਹੱਥ ਗੱਡੀ ਦੀ ਲਾਈਫ ਹੈ, ਇੱਕ ਡਰਾਈਵਰ ਦੇ ਹੱਥ ਆਪਦੀ ਕਮਾਈ ਦੀ ਪੂੰਜੀ ਦਾ ਜਰੀਆ ਉਹ ਹੈ। ਜੇ ਉਹ ਬਾਰ-ਬਾਰ ਮੇਨਟੇਨੈਂਸ ਤੇ ਧੱਕੇਸ਼ਾਹੀ ਕਰਕੇ ਇੰਜਨ ਸੀਜ਼ ਕਰਦਾ ਰਹੂ ਤੇ ਬਾਈ ਉਹਦੀ ਕਮਾਈ ਤਾਂ ਸਾਰੀ ਰਿਪੇਅਰ ਦੇ ਥਰੂ ਚਲੀ ਜਾਊਗੀ। ਮੈਂ ਇਹ ਸਮਝਾਉਣਾ ਚਾਹੁੰਦਾ, ਕੋਈ ਜ਼ਿਆਦਾ ਗੱਡੀਆਂ ਭਜਾਉਣੀਆਂ ਕੋਈ ਸਿਹਤ ਲਈ ਤੇ ਗੱਡੀਆਂ ਲਈ ਚੰਗਾ ਨਹੀਂ ਹੈਗਾ। ਅੱਜ ਕੱਲ੍ਹ ਗੱਡੀਆਂ ਯੂਜ਼ ਐਂਡ ਥਰੋ ਵਾਲੀਆਂ ਆ ਚੁੱਕੀਆਂ, ਤੁਸੀਂ ਉਹਦੇ ਨਾਲ ਧੱਕਾ ਕਰਦੇ ਹੋ ਤੇ ਅਖੀਰ ਫਿਰ ਮਕੈਨਿਕ ਦੇ ਵੱਸੋਂ ਬਾਹਰ ਹੋ ਜਾਂਦੀ ਹੈ, ਤੁਹਾਡੇ ਵੱਸੋਂ ਬਾਹਰ ਹੋ ਜਾਂਦੀ ਹੈ, ਫਿਰ ਤੁੱਥ ਮੁੱਥ ਵਾਲੇ ਪਾਸੇ ਹੋ ਜਾਂਦੀ ਹੈ। ਸੋ ਉਹ ਦੋਨਾਂ ਲਈ ਹਾਨੀਕਾਰਕ ਹੈ। ਦੁਕਾਨਦਾਰ ਵੀ ਸਮਾਨ ਉਹ ਵੇਚਣਾ ਚਾਹੁੰਦਾ ਜਿਹੜਾ ਰੋਜ਼ ਉਹਨੂੰ ਲਾਂਭਾ ਮਿਲਦਾ ਹੈ, ਪਰ ਅਸੀਂ ਕਹਿੰਦੇ ਇੱਕ ਵਾਰੀ ਕੰਮ ਕੀਤਾ ਹੋਵੇ, ਸਾਲ 2 ਸਾਲ ਕੰਮ ਚੱਲ ਜਾਵੇ ਤੇ ਜ਼ਿਆਦਾ ਬੈਟਰ ਹੈ। ਮੇਰੀਆਂ ਵੀਡੀਓ ਵੇਖ ਕੇ ਜਿਨ੍ਹਾਂ ਜਿਨ੍ਹਾਂ ਨੇ ਕੰਮ ਸਿੱਖਿਆ ਤੇ ਆਪਣੇ ਮਕੈਨਿਕ ਕੋਲੋਂ ਰਿਜ਼ਲਟ ਲਏ ਹੈ, ਇੰਨਾ ਕੰਮ ਕਰ ਦਿਆ ਕਰੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਆਪਣੇ ਦੋਸਤਾਂ ਤੱਕ, Preet Motors Moga YouTube ਵਾਲਾ, Instagram ਤੇ Facebook ਨੂੰ ਪਹੁੰਚਾ ਦਿਓ। ਸੋ ਕਿਤੇ ਫਿਰ ਗੱਲਾਂ ਕਰਾਂਗੇ ਆਪਾਂ। ਜੋ ਆ ਕੀਤਾ ਕਸਟਮਰ ਨੇ ਜਾਂ ਮਕੈਨਿਕ ਨੇ ਗਲਤ ਹੈ। ਬੇਟਾ ਨੇੜੇ ਆਓ, ਕਿਉਂਕਿ ਵੱਡੀ ਪੈਕਿੰਗ ਆ ਸਪਰਿੰਗ ਨੂੰ ਟਾਈਟ ਕਰਤਾ ਤੇ ਸਪਰਿੰਗ ਨੂੰ ਟਾਈਟ ਕਰਨ ਕਰਕੇ ਜਦੋਂ ਜੰਪ ਨਹੀਂ ਆਉਂਦਾ ਤੇ ਖੱਡਿਆਂ 'ਚ ਵੱਜ ਵੱਜ ਕੇ ਇਹ ਰਬੜ ਆ ਜਿਹੜੀ, ਇਹ ਫਟ ਚੁੱਕੀ ਹੈ। ਸੋ ਇਨਫੋਰਮੇਸ਼ਨ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਪ੍ਰੀਤ ਬਾਈ ਤੁਹਾਡੀ ਸੇਵਾ 'ਚ ਹਾਜ਼ਰ ਹੈ। ਥੱਕ ਚੁੱਕੇ ਹਾਂ, ਕੁਛ ਗਾਹਕਾਂ ਨੇ ਥਕਾਤਾ, ਕੁਛ ਕੰਮ ਨੇ ਥਕਾਤਾ, ਪਰ ਕੰਮ ਤਾਂ ਕਰਨਾ ਹੀ ਪੈਣਾ ਹੈ। ਪਾਪੀ ਪੇਟ ਕਾ ਸਵਾਲ ਹੈ। ਜੇ ਸੱਚ ਵੀ ਬੋਲਦੇ ਆ ਤੇ ਅਸੀਂ ਆਪਦਾ ਹੱਕ ਦੂਜੇ ਪਾਸਿਓਂ ਨਹੀਂ ਕੱਢਦੇ, ਤੇ ਵੀਰੇ ਅਸੀਂ ਨਾ ਤਾਂ ਖੋਹ ਕੇ ਖਾ ਸਕਦੇ ਤੇ ਨਾ ਮੰਗ ਕੇ ਖਾ ਸਕਦੇ ਹਾਂ। ਅਸੀਂ ਫਿਰ ਨਿਜ ਬਲ ਸੇ ਹੀ ਲੈਂਦੇ ਅੜ ਕੇ ਵੀ ਨਹੀਂ ਇੰਨੇ ਲੱਗਣੇ ਆ। ਐਵੇਂ ਮਾਨਤਾਨ ਵਾਲੇ ਚੱਕਰਾਂ 'ਚ ਨਾ ਪਿਆ ਕਰੋ। ਪਾਪਾ ਜੀ ਨੂੰ ਪੁੱਛਾਂਗੇ ਜੀ, ਜਿਵੇਂ ਅੱਜ ਮੈਂ ਇੱਕ ਵੀਡੀਓ ਪਾਈ ਆ ਹੁਣੇ, ਠੀਕ ਹੈ, ਉਹ ਕੰਮ ਕਰਾਉਣ ਆਏ ਜੰਮੂ ਤੋਂ, ਕਰਵਾ ਕੇ ਨਹੀਂ ਲੈ ਕੇ ਗਏ। ਮਿਸਤਰੀ ਨੇ ਕਰਤਾ ਜੀ, ਐਸੇ ਕਰ ਦਿਆ ਜੀ, ਵੈਸੇ ਕਰ ਦਿਆ ਜੀ। ਪਲੀਜ਼ ਬਾਈ, ਇੱਥੋਂ ਆਇਆ ਨੂੰ ਵੀ ਕਈ ਵਾਰੀ ਮੈਂ ਮੋੜ ਦੂੰਗਾ। ਤੁਹਾਡਾ ਪਿਆਰ ਹੈ, ਤੁਹਾਡੇ ਪਿਆਰ ਕਰਕੇ ਕੰਮ ਕਰਕੇ ਵੀਡੀਓ ਪਾਉਣਾ। ਧੰਨਵਾਦ, ਸਤਿ ਸ਼੍ਰੀ ਅਕਾਲ, ਜਿਉਂਦੇ ਵਸਦੇ ਰਹੋ। ਐਂਡ ਕਿਵੇਂ ਕਰਨਾ ਮੈਨੂੰ ਨਹੀਂ ਪਤਾ, ਸੱਜਣ ਕੋ ਬੁਲਾਓ।
ਕੱਟਿਆ ਜਾਣਾ, ਸਾਰਾ ਕੈਂਸਲ ਹੋ ਜਾਣਾ।